ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਹੜੇ ਗੁਰੂ ਸਾਹਿਬ ਜੀ ਦੀ ਜੀਵਨ ਬਾਰੇ ਸਾਖੀਆਂ ਸ਼ੇਅਰ ਕਰ ਰਹੇ ਸੀਗੇ? ਗੁਰੂ ਗੋਬਿੰਦ ਸਿੰਘ ਜੀ ਤੇ ਅਸੀਂ ਪਿਛਲੀ ਵਾਰੀ ਕੀਤੇ ਸੀਗਾ, because ਉਹਨਾਂ ਦਾ ਪ੍ਰਕਾਸ਼ ਉਤਸਵ ਸੀਗਾ। ਪਰ ਉਸ ਤੋਂ ਪਹਿਲੇ ਅਸੀਂ ਕਿਹੜੇ ਗੁਰੂ ਸਾਹਿਬ ਜੀ ਬਾਰੇ ਗੱਲ ਕਰ ਰਹੇ ਸੀਗੇ? ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ। ਧੰਨ ਧੰਨ ਗੁਰੂ ਅਮਰਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਤੀਸਰੇ ਗੁਰੂ ਹੈ। ਤੇ ਉਹਨਾਂ ਨੇ ਕਿਹੜੀ ਜਗ੍ਹਾ ਦੀ ਉਸਾਰੀ ਕੀਤੀ ਸੀ? ਉਹ ਕਿਹੜੀ ਜਗ੍ਹਾ ਸੀ ਜਿੱਥੇ ਰਹਿ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਸੀਗਾ? ਭੁੱਲ ਗਏ ਸਾਰੇ? ਗੋਇੰਦਵਾਲ ਸਾਹਿਬ। ਕਿੱਥੇ ਕੀਤਾ ਸੀਗਾ? ਗੋਇੰਦਵਾਲ ਸਾਹਿਬ ਵਿਖੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਸੀਗਾ, ਉਹ ਨਗਰ ਵਸਾਇਆ ਸੀਗਾ। ਫਿਰ ਉੱਥੇ ਦੂਰੋਂ ਦੂਰੋਂ ਸੰਗਤਾਂ ਆ ਕੇ ਵਸੀਆਂ ਸੀਗੀਆਂ ਤੇ ਉੱਥੇ ਉਹਨਾਂ ਨੇ ਇੱਕ ਮਿਲ ਕੇ ਜਿਹੜਾ ਸੀਗਾ ਲੰਗਰ ਸ਼ੁਰੂ ਕੀਤਾ ਸੀਗਾ, ਜਿੱਥੇ ਸਾਰੇ ਜਣੇ ਮਿਲ ਕੇ ਲੰਗਰ ਬਣਾਉਂਦੇ ਸੀ, ਬੈਠ ਕੇ ਛਕਦੇ ਸੀਗੇ। ਤੇ ਉਸੇ ਪਿੰਡ ਦੇ ਵਿੱਚ ਗੋਇੰਦਵਾਲ ਸਾਹਿਬ ਵਿਖੇ ਇੱਕ ਹਰੀ ਰਾਮ ਨਾਮ ਦਾ ਬੰਦਾ ਰਹਿੰਦਾ ਸੀਗਾ, ਜਿਹੜਾ ਕਿ ਖੱਤਰੀ ਸੀਗਾ। ਤੇ ਉਹ ਕਹਿੰਦਾ ਸੀਗਾ ਕਿ ਗੁਰੂ ਸਾਹਿਬ ਜੀ ਨੇ ਜਿਹੜਾ ਇਹ ਸਾਂਝਾ ਲੰਗਰ ਸ਼ੁਰੂ ਕੀਤਾ ਹੈ, this is wrong, because ਉਹ ਆਪਣੇ ਆਪ ਨੂੰ ਉੱਚੀ ਕਾਸਟ ਦਾ ਸਮਝਦਾ ਸੀਗਾ। ਉਹ ਕਹਿੰਦਾ ਸੀਗਾ ਕਿ ਜਿਹੜੇ ਉੱਚੀ ਕਾਸਟ ਦੇ ਨੀਵੀਂ ਕਾਸਟ ਦੇ ਲੋਕ ਇਕੱਠੇ ਬਹਿ ਕੇ ਲੰਗਰ ਛਕਦੇ ਆ ਤੇ ਉਹਨਾਂ ਦਾ ਧਰਮ ਭ੍ਰਿਸ਼ਟ ਹੁੰਦਾ ਹੈ, ਤੇ ਉਹ ਸਾਰਿਆਂ ਨੂੰ ਜਾਣ ਤੋਂ ਰੋਕਦਾ ਸੀਗਾ। ਉਹ ਕਹਿੰਦਾ ਸੀਗਾ, ਤੁਸੀਂ ਉੱਥੇ ਜਾ ਕੇ ਲੰਗਰ ਨਾ ਛਕਿਆ ਕਰੋ, ਕਿਉਂਕਿ ਗੁਰੂ ਸਾਹਿਬ ਜੀ ਤੁਹਾਡਾ ਧਰਮ ਭ੍ਰਿਸ਼ਟ ਕਰਦੇ ਹੈਗੇ ਆ। ਸੋ ਗੁਰੂ ਸਾਹਿਬ ਜੀ ਤੇ ਜਾਣੀ ਜਾਣ ਸੀਗੇ, ਉਹ ਉਸ ਬੰਦੇ ਦਾ ਹੰਕਾਰ ਵੀ ਤੋੜਨਾ ਚਾਹੁੰਦੇ ਸੀਗੇ। ਤੇ ਗੁਰੂ ਸਾਹਿਬ ਜੀ ਨੇ ਕੀ ਕਿਹਾ? ਉਹਨਾਂ ਨੇ ਐਲਾਨ ਕੀਤਾ ਕਿ ਜਿਹੜਾ ਵੀ ਉੱਚੀ ਜਾਤ ਦਾ ਬੰਦਾ ਆ ਕੇ ਸਾਂਝਾ ਲੰਗਰ ਛਕੇਗਾ, ਉਹਨੂੰ ਇੱਕ ਰੁਪਿਆ ਦਕਸ਼ਨਾ ਵਜੋਂ ਦਿੱਤਾ ਜਾਏਗਾ। ਸੋ ਉਹਨਾਂ ਨੇ ਸਾਰੇ ਪਿੰਡ ਦੇ ਵਿੱਚ ਢੰਡੋਰਾ ਜਿਹੜਾ ਸੀਗਾ ਪਿੱਟ ਦਿੱਤਾ ਤੇ ਜਿਹੜਾ ਉਹ ਬੰਦਾ ਸੀਗਾ ਉਹ ਫਿਰ ਵੀ ਨਾ ਆਇਆ। ਜਿਹੜਾ ਹਰੀ ਰਾਮ ਸੀਗਾ ਖੱਤਰੀ, ਉਹ ਨਹੀਂ ਆਇਆ। ਫਿਰ ਗੁਰੂ ਸਾਹਿਬ ਜੀ ਨੇ ਦਕਸ਼ਨਾ ਨੂੰ ਵਧਾ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜ ਰੁਪਏ ਇਨਾਮ ਦਿੱਤਾ ਜਾਏਗਾ, ਤਾਂ ਵੀ ਉਹ ਨਹੀਂ ਆਇਆ। ਫਿਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਇੱਕ ਸੋਨੇ ਦਾ ਸਿੱਕਾ ਦਿੱਤਾ ਜਾਏਗਾ ਤੇ ਉਹਦੇ ਮਨ ਦੇ ਅੰਦਰ ਲਾਲਚ ਆ ਜਾਂਦੀ ਹੈ। ਉਹ ਕੀ ਸੋਚਦਾ ਹੈ ਕਿ ਜੇਕਰ ਮੈਂ ਗਿਆ ਤੇ ਮੈਨੂੰ ਸਾਰੇ ਜਾਣੇ ਕਹਿਣਗੇ ਕਿ ਇਹ ਤੇ ਸਾਨੂੰ ਰੋਕਦਾ ਸੀ, ਆਪ ਪੈਸੇ ਪਿੱਛੇ ਆ ਗਿਆ। ਮੈਂ ਇਸ ਤਰ੍ਹਾਂ ਕਰਦਾ, ਮੈਂ ਆਪਣੇ ਪੁੱਤਰ ਨੂੰ ਭੇਜ ਦਿੰਦਾ। ਫਿਰ ਜਿੱਥੇ ਲੰਗਰ ਹੁੰਦਾ ਸੀਗਾ, ਉਸ ਲੰਗਰ ਹਾਲ ਦੇ ਵਿੱਚ ਇੱਕ ਕੰਧ ਸੀਗੀ। ਉਹਨੇ ਆਪਣੇ ਪੁੱਤਰ ਨੂੰ ਕੰਧ ਦੇ ਉੱਪਰੋਂ ਦੀ ਟਪਾਇਆ ਤੇ ਜਿਹੜਾ ਉਹਦਾ ਪੁੱਤਰ ਸੀਗਾ ਕੰਧ ਤੋਂ ਥੱਲੇ ਡਿੱਗ ਗਿਆ, ਉਹਦੀ ਲੱਤ ਟੁੱਟ ਗਈ। ਫਿਰ ਵੀ ਉਹਨੇ ਰੌਲਾ ਨਹੀਂ ਪਾਇਆ ਕਿ ਮੇਰੇ ਦਰਦ ਹੋ ਰਹੀ ਹੈ। ਸੰਗਤਾਂ ਨੇ ਉਹਨੂੰ ਚੁੱਕ ਕੇ ਜਾ ਕੇ ਲੰਗਰ ਹਾਲ ਦੇ ਵਿੱਚ ਬਿਠਾਇਆ। ਉਹਨੇ ਉੱਥੇ ਲੰਗਰ ਛਕਿਆ, ਉਹਨੇ ਆਪਣਾ ਸਿੱਕਾ ਲਿਆ ਤੇ ਆਪਣੇ ਘਰ ਵਾਪਸ ਆ ਗਿਆ। ਪਰ ਸੰਗਤ ਨੂੰ ਪਤਾ ਲੱਗ ਗਿਆ ਕਿ ਉਹ ਜਿਹੜਾ ਬੰਦਾ ਸੀਗਾ, ਜਿਹੜਾ ਉਹ ਬੱਚਾ ਸੀਗਾ, ਉਹ ਹਰੀ ਰਾਮ ਦਾ ਬੱਚਾ ਸੀਗਾ। ਤੇ ਸਾਰੇ ਜਣਿਆਂ ਨੇ ਜਾ ਕੇ ਉਸ ਬੰਦੇ ਨੂੰ ਲਾਹਨਤਾਂ ਪਾਈਆਂ, ਉਹਨੂੰ ਗੁੱਸਾ ਕੀਤਾ, ਉਹਦੇ ਨਾਲ ਨਾਤਾ ਤੋੜ ਦਿੱਤਾ। ਪਰ ਗੁਰੂ ਸਾਹਿਬ ਜੀ ਜਿਹੜੇ ਆ ਉਹ ਤੇ ਦਿਆਲੂ ਹੈਗੇ ਆ, ਕਿਰਪਾਲੂ ਹੈਗੇ ਆ। ਕਿਹੜੇ ਗੁਰੂ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਅਸੀਂ? ਸ਼੍ਰੀ ਗੁਰੂ ਅਮਰਦਾਸ ਜੀ। ਸੋ ਗੁਰੂ ਅਮਰਦਾਸ ਜੀ ਉਸ ਬੰਦੇ ਨੂੰ, ਹਰੀ ਰਾਮ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾਉਂਦੇ ਹੈਗੇ ਆ। ਉਹ ਤੇ ਸਿਰਫ ਉਹਦਾ ਹੰਕਾਰ ਤੋੜਨਾ ਚਾਹੁੰਦੇ ਸੀਗੇ, ਉਹਨੂੰ ਸਮਝਾਉਣਾ ਚਾਹੁੰਦੇ ਸੀਗੇ ਕਿ ਦੁਨੀਆ ਦੇ ਵਿੱਚ ਕੋਈ ਵੀ ਉੱਚਾ ਜਾਂ ਨੀਵਾਂ ਨਹੀਂ ਹੁੰਦਾ। ਸੋ ਗੁਰੂ ਸਾਹਿਬ ਜੀ ਉਹਨੂੰ ਕਹਿੰਦੇ ਆ ਕਿ ਕੋਈ ਵੀ ਉੱਚੀ ਜਾਤ, ਕੋਈ ਵੀ ਬੱਚਾ ਜਿਹੜਾ ਉੱਚਾ ਨੀਵਾਂ ਜਾਤ ਦਾ ਨਹੀਂ ਹੁੰਦਾ। ਇਹ ਸਿਰਫ ਜਿਹੜੇ ਸਾਡੇ ਕਰਮ ਹੈਗੇ ਆ, ਜਦੋਂ ਅਸੀਂ ਚੰਗੇ ਕਰਮ ਕਰਦੇ ਆ, ਚੰਗੇ ਕੰਮ ਕਰਦੇ ਆ, ਤੇ ਉਹਨਾਂ ਗੱਲਾਂ ਕਰਕੇ ਇਨਸਾਨ ਉੱਚਾ ਜਾਂ ਨੀਵਾਂ ਹੁੰਦਾ। ਜੇ ਕੋਈ ਗਲਤ ਕੰਮ ਕਰਦਾ, ਮਾੜੇ ਕੰਮ ਕਰਦਾ, ਉਹ ਇਨਸਾਨ ਨੀਵਾਂ ਹੁੰਦਾ ਵੈ। ਇੱਕ ਸ਼ਬਦ ਵੀ ਹੈਗਾ ਹੈ ਕਿ ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚੌਹ ਕੁੰਟ ਮਾਨੇ। ਸੋ ਇੱਕ ਇਨਸਾਨ ਜਿਹਨੂੰ ਕੋਈ ਨਹੀਂ ਜਾਣਦਾ, ਕੋਈ ਨਹੀਂ ਪਹਿਚਾਣਦਾ, ਤੂੰ ਕੌਣ ਹੈਗਾ, ਉਹਦਾ ਨਾਮ ਵੀ ਨਹੀਂ ਪਤਾ ਹੁੰਦਾ, ਪਰ ਜਦੋਂ ਉਹ ਦਿਲ ਤੋਂ, ਮਨ ਤੋਂ ਪਰਮਾਤਮਾ ਨਾਲ ਪਿਆਰ ਕਰਕੇ ਉਹਨਾਂ ਦਾ ਨਾਮ ਜਪਦੇ ਹੈਗੇ ਹੈ, ਤੇ ਸਾਰੇ ਜੱਗ ਦੇ ਵਿੱਚ ਉਸ ਇਨਸਾਨ ਦੀ ਸੋਭਾ ਹੁੰਦੀ ਹੈ। ਸੋ ਇਸ ਸਾਖੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈਗਾ ਵੈ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਸਾਂਝਾ ਲੰਗਰ ਦੀ ਪ੍ਰਥਾ ਜਿਹੜੀ ਸੀ ਚਲਾਈ ਸੀ। ਉਹ ਕਹਿੰਦੇ ਸੀਗੇ ਕਿ ਅਸੀਂ ਸਾਰੇ ਕੀ ਹੈਗੇ ਆ? We all are equal. ਸੋ ਅਸੀਂ ਬੈਠ ਕੇ ਇਕੱਠੇ ਲੰਗਰ ਛਕਣਾ ਹੈਗਾ ਵੈ, ਕੋਈ ਵੀ ਉੱਚਾ ਜਾਂ ਨੀਵਾਂ ਨਹੀਂ ਹੁੰਦਾ। ਥੱਲੇ ਬਹਿ ਕੇ ਇੱਕ ਪੰਗਤ ਦੇ ਵਿੱਚ ਲੰਗਰ ਛਕਣਾ ਹੈਗਾ ਵੈ ਤੇ ਗੁਰੂ ਸਾਹਿਬ ਜੀ ਦਾ ਨਾਮ ਜਪਣਾ ਹੈਗਾ। ਕੀ ਕਰਨਾ? ਇੱਕ ਹੋਰ ਸਾਖੀ ਹੈ, ਪਰ I think time ਘੱਟ ਹੈਗਾ, ਸੋ ਅਸੀਂ ਉਹ ਸਾਖੀ ਅਗਲੀ ਵਾਰੀ ਸ਼ੇਅਰ ਕਰਾਂਗੇ। ਸੋ ਹੁਣ ਅਸੀਂ ਗੁਰੂ ਸਾਹਿਬ ਜੀ ਦਾ ਨਾਮ ਲਵਾਂਗੇ ਤੇ ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।